ਇੱਕ ਪਾਸੇ ਗੱਲ ਕਰੀਏ ਤਾਂ ਇਹ ਜਿਹੜੇ courses ਨੇ ਬਹੁਤ ਮਹਿੰਗੇ ਨੇ, ਮਤਲਬ 20-25 ਹਜ਼ਾਰ ਰੁਪਏ ਆਰਾਮ ਨਾਲ ਜਿਹੜਾ ਉਹਨਾਂ ਦਾ ਲਿੱਤਾ ਜਾਂਦਾ। ਤੁਸੀਂ Free ਦੇ ਵਿੱਚ ਸਿਖਾ ਰਹੇ ਹੋ ਬੱਚਿਆਂ ਨੂੰ, ਕੀ ਰੀਜ਼ਨ ਹੈ?
ਅਸੀਂ ਤਕਰੀਬਨ ਨਾ 10 ਕੁ ਸਾਲ ਤੋਂ ਆਪਣੀ nadar foundation ਜਿਹੜੀ ਚਲਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉਹਨਾਂ ਦੀ ਫੀਸਾਂ ਜਿਹੜੀਆਂ ਦੇ ਰਹੇ ਹਾਂ ਜਾਂ ਮਰੀਜ਼ਾਂ ਦਾ ਇਲਾਜ ਕਰਾ ਰਹੇ ਹਾਂ ਜਾਂ ਘਰ ਪਾ ਰਹੇ ਹਾਂ। ਸੋ ਉਸ ਲੜੀ ਤਹਿਤ ਹੀ ਅਸੀਂ ਜਿਹੜਾ ਇਹ ਸੋਚਿਆ ਕਿ ਅੱਜ ਦੇ ਬੱਚੇ ਜਿਹੜੇ ਆ ਟੈਲੈਂਟਡ ਹੈਗੇ ਨੇ ਅਤੇ ਉਹਨਾਂ ਨੂੰ ਕੁਛ ਨਾ ਕੁਛ ਸਿਖਾ ਕੇ ਉਹਨਾਂ ਨੂੰ ਪੈਰਾਂ 'ਤੇ ਖੜ੍ਹੇ ਕੀਤਾ ਜਾ ਸਕਦਾ।
ਜਿਹੜੇ ਬੱਚੇ ਤੁਹਾਡੇ ਕੋਲੇ ਪੜ੍ਹਦੇ ਨੇ, ਤੁਹਾਨੂੰ ਕਿੱਦਾਂ ਯਕੀਨ ਹੈ ਕਿ ਉਹ ਬੱਚੇ ਇੱਥੇ ਰਹਿ ਕੰਮ ਕਰਨਗੇ?
ਇੰਨਾ ਕੁ ਹੈ ਕਿ ਇਹਨਾਂ ਨੂੰ ਸਮਝ ਆ ਜੂਗੀ ਅਸੀਂ ਕਰਨਾ ਕੀ ਆ। ਠੀਕ ਹੈ, ਜੇ ਉਹ ਬਾਹਰ ਵੀ ਜਾਂਦੇ ਆ ਤਾਂ ਮੰਨ ਲਓ ਸਕਿੱਲ ਹੈ ਤਾਂ ਉੱਥੇ ਵੀ ਆਪਣਾ ਕੰਮ ਇਸ ਬੇਸ 'ਤੇ ਲੈ ਸਕਦੇ ਆ। ਪਰ ਮੈਨੂੰ ਲੱਗਦਾ ਕਿ ਇੱਥੇ ਇੰਨੇ ਕੁ ਤਿਆਰ ਕਰ ਦਾਂਗੇ ਕਿ ਇੱਥੇ ਬੈਠੇ ਹੀ ਇਹ ਡਾਲਰਾਂ ਜਿੰਨੇ ਪੈਸੇ ਕਮਾ ਸਕਦੇ ਆ।
ਹਰ ਇੱਕ ਬੰਦਾ ਕੁਝ ਕਰਦਾ ਨਾ ਤੇ ਉਹਦਾ ਆਪਣਾ ਇੱਕ ਮੋਟਿਵ ਹੁੰਦਾ। ਤੁਹਾਡਾ ਕੀ ਫਾਇਦਾ ਇਹਦੇ ਵਿੱਚ, ਤੁਸੀਂ ਬੱਚਿਆਂ ਨੂੰ Free ਸਿਖਾਈ ਜਾਂਦੇ ਹੋ?
ਮੇਰਾ ਫਾਇਦਾ ਇਹ ਹੈ ਕਿ ਮੈਂ ਜਦੋਂ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਮਿਲਦਾ, ਜਦੋਂ ਇਹ ਸਾਡੇ ਕੋਲ ਆਉਂਦੇ ਆ ਕਿ ਸਾਡੇ ਕੋਲ ਫੀਸ ਨਹੀਂ ਹੈਗੀ, ਅਤੇ ਮੈਨੂੰ ਐਂ ਲੱਗਦਾ ਵੀ ਜੇ ਮੈਂ ਇੱਕ ਬੰਦੇ ਨੂੰ ਵੀ ਕਿਸੇ ਰਾਹ ਪਾ ਦੂੰ, ਕਿਸੇ ਨੌਕਰੀ 'ਚ ਜਾਂ ਕਿਸੇ ਇੱਦਾਂ ਦੇ ਬਿਜ਼ਨਸ 'ਚ ਪਾ ਦੂੰ ਜਾਂ ਮਾੜਾ ਮੋਟਾ ਕਰਨ ਜੋਗੇ, ਮੈਨੂੰ ਇਹੀ ਸਭ ਤੋਂ ਵੱਡੀ ਖੁਸ਼ੀ ਆ, ਕਿਉਂਕਿ ਅਸੀਂ ਅੱਜ ਤੋਂ ਨਹੀਂ ਕਰ ਰਹੇ, ਪਿਛਲੇ 8-10 ਸਾਲ ਤੋਂ ਕਰ ਰਹੇ ਹਾਂ। ਇੱਕ ਬੱਚਾ ਮੈਂ ਦੱਸਿਆ ਉਹਨੂੰ, ਫੀਸ ਦੱਸੀ ਪਹਿਲਾਂ, ਮੈਂ ਕਿਹਾ ਵੀ ਜਾਣ ਕੇ ਕਿਹਾ ਵੈਸੇ ਉਹਨੂੰ, ਅਤੇ ਉਹ ਅਗਲੇ ਦਿਨ ਆਇਆ ਹੀ ਨਾ। ਕਹਿੰਦਾ ਜੀ ਮੈਂ ਫੀਸ ਇਕੱਠੀ, ਉਹ ਕਿਤੇ ਕੰਮ ਲੱਗ ਗਿਆ ਦੁਕਾਨ 'ਤੇ ਜਾ ਕੇ, ਕਹਿੰਦਾ ਮੈਂ ਫੀਸ ਇਕੱਠੀ ਕਰ ਲਾਂ। ਪਰ ਮੈਨੂੰ ਫੀਲ ਹੋਇਆ ਕਿ ਨਹੀਂ, ਇਹ ਬੱਚੇ ਨੂੰ ਜੇ ਨਾ ਸਪੋਰਟ ਕੀਤਾ ਤਾਂ ਇਹ ਕਿਸੇ ਮਾੜੇ ਰਾਹ ਪੈ ਸਕਦਾ, ਕਿਸੇ ਹੋਰ ਸੰਗਤ 'ਚ ਖੜੂ, ਮਾੜੀ ਸੰਗਤ 'ਚ ਕਹੂ ਇਹਨੂੰ ਕੋਈ ਗੱਲ ਨਹੀਂ ਤੂੰ ਫੀਸ ਰਹਿਣ ਦੇ, ਤੂੰ ਇੱਥੇ ਇੱਦਾਂ ਹੀ ਆ। ਅਤੇ ਉਹ ਹੁਣ ਬੱਚਾ ਸਿੱਖ ਰਿਹਾ ਇੱਥੇ ਆ ਕੇ।
ਤੁਹਾਡੇ ਕੋਲ ਜੇ ਕਿਸੇ ਨੇ ਸਿੱਖਣਾ ਹੋਵੇ ਆ ਕੇ ਤਾਂ ਕੋਈ ਕ੍ਰਾਈਟੀਰੀਆ ਵੀ ਹੈ, ਤੁਸੀਂ ਰਿਕੁਆਇਰਮੈਂਟ ਵੀ ਕੋਈ ਜਿਹੜੀ ਮੰਗਦੇ ਹੋ?
ਨਹੀਂ, ਅਸੀਂ ਬਸ ਇਹੀ ਕਹਿੰਦੇ ਹਾਂ ਕਿ ਛੁੱਟੀ ਨਹੀਂ ਕਰਨੀ ਹੈਗੀ, ਵੀ ਫੀਸ ਇਹਦੀ ਇਹੀ ਹੈ, ਜੇ ਛੁੱਟੀ ਕਰੋਗੇ ਤਾਂ ਫਿਰ 100 ਰੁਪਈਆ ਲਵਾਂਗੇ ਇੱਕ ਦਿਨ ਦਾ।
ਮੈਂ BTech CSE ਦੀ ਫਸਟ ਈਅਰ ਦੀ ਸਟੂਡੈਂਟ। ਇੱਥੇ ਮੈਂ ਵੈਬ ਡਿਵੈਲਪਮੈਂਟ ਦੀਆਂ ਕਲਾਸਿਸ ਲਗਾ ਰਹੀ ਹਾਂ।
ਮੈਂ ਇਸ ਟਾਈਮ ਸਟੱਡੀ ਕਰ ਰਹੀ ਹਾਂ, ਮੈਂ ਫਾਈਨਲ ਈਅਰ ਦੀ ਸਟੂਡੈਂਟ ਹਾਂ। ਮੈਂ ਸਟੱਡੀ ਦੇ ਨਾਲ ਇੱਥੇ ਟ੍ਰੇਨਿੰਗ ਦਿੰਦੀ ਹਾਂ।
ਤੁਹਾਡਾ ਆਪਣਾ ਕਿੰਨਾ ਕੁ ਫਾਇਦਾ ਹੁੰਦਾ ਉਹਦੇ ਵਿੱਚ ਕਿ ਤੁਹਾਨੂੰ ਕਿੰਨੀ ਕੁ ਜਿਹੜੀ ਨੌਲੇਜ ਆ ਤੁਹਾਡੀ ਇਨਹਾਂਸ ਹੁੰਦੀ ਹੈ?
ਹਰ ਟਾਈਮ ਫਾਇਦਾ ਨਹੀਂ ਦੇਖਿਆ ਜਾਂਦਾ। ਅਸੀਂ ਸੋਚ ਰਹੇ ਹਾਂ ਕਿ ਅਸੀਂ ਅਗਰ ਮੇਰੇ ਕੋਲ ਸਕਿੱਲਸ ਹੈਗੀਆਂ ਨੇ ਤਾਂ ਮੈਂ ਬਾਕੀਆਂ ਨੂੰ ਵੀ ਦੇ ਸਕਾਂ।
ਸਰ, ਮੈਂ ਇੱਥੇ ਗ੍ਰਾਫਿਕ ਡਿਜ਼ਾਇਨਿੰਗ ਸਿਖਾ ਰਹੀ ਹਾਂ ਬੱਚਿਆਂ ਨੂੰ, ਜਿਹੜੇ ਕਿ ਬੱਚੇ ਆਪਣੇ ਪੂਰੇ ਫੀਸ ਨਹੀਂ ਦੇ ਪਾਉਂਦੇ ਜਾਂ ਜਿਨ੍ਹਾਂ ਨੂੰ ਲੋੜਵੰਦ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਸਾਡੇ ਕੋਲ ਆ ਕੇ ਸਿੱਖ ਸਕਦੇ ਨੇ।
ਕੋਈ ਪੈਸੇ ਤਾਂ ਨਹੀਂ ਲਿੱਤੇ ਜਾਂਦੇ ਇੱਥੇ ਕਿਸੇ ਤੋਂ?
ਨਹੀਂ ਜੀ, ਕੋਈ ਪੈਸੇ ਨਹੀਂ ਲਿੱਤੇ ਜਾਂਦੇ।
ਅੱਜ ਦਾ ਯੁੱਗ ਹੈ digital ਯੁੱਗ। ਜੇ ਤੁਹਾਨੂੰ computer ਨਹੀਂ ਆਉਂਦਾ, ਤੁਹਾਨੂੰ ਵੀਡੀਓ ਐਡੀਟਿੰਗ ਨਹੀਂ ਆਉਂਦੀ, ਤੁਹਾਨੂੰ ਰੀਲਸ ਬਣਾਉਣੀਆਂ ਨਹੀਂ ਆਉਂਦੀਆਂ, ਤਾਂ ਤੁਸੀਂ ਆਪਣਾ ਬਿਜ਼ਨਸ ਨਹੀਂ ਪ੍ਰਮੋਟ ਕਰ ਸਕਦੇ, ਨਾ ਹੀ ਤੁਸੀਂ ਮਾਰਕੀਟ ਦੇ ਵਿੱਚ ਖੜ੍ਹੇ ਹੋ ਸਕਦੇ ਹੋ। ਪਰ ਜੇ ਇਹ ਕੋਰਸ ਸਿੱਖਣ ਜਾਓ ਤਾਂ ਮੋਟੇ-ਮੋਟੇ ਪੈਸੇ ਮੰਗੇ ਜਾਂਦੇ ਨੇ। ਪਰ ਅੱਜ ਤੁਹਾਨੂੰ ਇੱਕ ਇਹੋ ਜਿਹੀ ਥਾਂ 'ਤੇ ਲੈ ਕੇ ਆਏ ਹਾਂ ਜਿੱਥੇ ਕਿ ਬਿਲਕੁਲ ਇੱਕ ਵੀ ਪੈਸਾ ਨਹੀਂ ਲਿੱਤਾ ਜਾਂਦਾ। ਜਿਹੜੇ ਲੋੜਵੰਦ ਬੱਚੇ ਨੇ, ਜਿਹੜੇ ਸਿੱਖਣਾ ਚਾਹੁੰਦੇ ਨੇ, ਜਿਹੜੇ ਮਾਰਕੀਟ ਦੇ ਵਿੱਚ ਖੜ੍ਹਨਾ ਚਾਹੁੰਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਿਲਕੁਲ Free ਦੇ ਵਿੱਚ ਜਿਹੜਾ ਉਹਨਾਂ ਨੂੰ ਸਕਿੱਲਸ ਸਿਖਾਏ ਜਾਂਦੇ ਨੇ। ਮਿਲਵਾਉਂਦੇ ਹਾਂ ਤੁਹਾਨੂੰ ਜਿਨ੍ਹਾਂ ਨੇ ਇਹ ਇੰਸਟੀਚਿਊਟ ਸਟਾਰਟ ਕੀਤਾ ਹੈ ਅਤੇ ਗੱਲਬਾਤ ਕਰਦੇ ਹਾਂ। ਸਵਾਗਤ ਹੈ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਪਾਸੇ ਗੱਲ ਕਰੀਏ ਤਾਂ ਇਹ ਜਿਹੜੇ courses ਨੇ ਬਹੁਤ ਮਹਿੰਗੇ ਨੇ, ਮਤਲਬ 20-25 ਹਜ਼ਾਰ ਰੁਪਏ ਆਰਾਮ ਨਾਲ ਜਿਹੜਾ ਉਹਨਾਂ ਦਾ ਲਿੱਤਾ ਜਾਂਦਾ। ਤੁਸੀਂ Free ਦੇ ਵਿੱਚ ਸਿਖਾ ਰਹੇ ਹੋ ਬੱਚਿਆਂ ਨੂੰ, ਕੀ ਰੀਜ਼ਨ ਹੈ?
ਅਸੀਂ ਤਕਰੀਬਨ ਨਾ 10 ਕੁ ਸਾਲ ਤੋਂ ਆਪਣੀ nadar foundation ਜਿਹੜੀ ਚਲਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉਹਨਾਂ ਦੀ ਫੀਸਾਂ ਜਿਹੜੀਆਂ ਦੇ ਰਹੇ ਹਾਂ ਜਾਂ ਮਰੀਜ਼ਾਂ ਦਾ ਇਲਾਜ ਕਰਾ ਰਹੇ ਹਾਂ ਜਾਂ ਘਰ ਪਾ ਰਹੇ ਹਾਂ। ਸੋ ਉਸ ਲੜੀ ਤਹਿਤ ਹੀ ਅਸੀਂ ਜਿਹੜਾ ਇਹ ਸੋਚਿਆ ਕਿ ਅੱਜ ਦੇ ਬੱਚੇ ਜਿਹੜੇ ਆ ਟੈਲੈਂਟਡ ਹੈਗੇ ਨੇ ਅਤੇ ਉਹਨਾਂ ਨੂੰ ਕੁਛ ਨਾ ਕੁਛ ਸਿਖਾ ਕੇ ਉਹਨਾਂ ਨੂੰ ਪੈਰਾਂ 'ਤੇ ਖੜ੍ਹੇ ਕੀਤਾ ਜਾ ਸਕਦਾ, ਆਪਣੀ ਫੀਸ ਆਪ ਕੱਢ ਸਕਣ। ਸੋ ਮੈਨੂੰ ਲੱਗਿਆ ਕਿ ਅਸੀਂ ਇੱਕ ਇਨੀਸ਼ੀਏਟਿਵ ਲਈਏ ਛੋਟਾ ਜਿਹਾ ਕਿ ਬੱਚੇ ਚਾਹੇ ਵੈਬ ਡਿਵੈਲਪਮੈਂਟ ਸਿੱਖਣ, ਚਾਹੇ digital ਮਾਰਕੀਟਿੰਗ ਸਿੱਖਣ, ਕਿ ਡਿਊਰਿੰਗ ਆਪਣੇ ਕੋਰਸ, ਚਾਹੇ ਉਹ ਕੋਈ ਵੀ ਕੋਰਸ ਕਰਦੇ ਨੇ, ਤਾਂ ਉਹ ਸਿੱਖ ਕੇ ਜਿਹੜਾ ਮਾੜਾ ਮੋਟਾ ਮੰਥਲੀ ਜਿਹੜਾ ਫਰੀਲਾਂਸ ਕਰ ਸਕਣ। ਅਤੇ ਉਹ ਬੱਚਿਆਂ ਦੀ ਹੁਣ ਸਾਨੂੰ ਆਊਟਪੁੱਟ ਵੀ ਮਿਲ ਰਹੀ ਆ। ਸਾਡੇ ਕੋਲ ਜਿਹੜੇ 10 ਬੱਚੇ, ਮੈਂ ਸੋਚਿਆ ਸੀਗਾ ਕਿ ਜਿਹੜੇ ਗੌਰਮੈਂਟ ਸਕੂਲ ਦੇ ਬੱਚੇ ਨੇ ਜਿੱਥੋਂ ਮੈਂ ਪੜ੍ਹਿਆ, ਅਤੇ ਉੱਥੋਂ ਬੱਚੇ ਲੈ ਕੇ ਮੈਂ ਉਹਨਾਂ ਨੂੰ ਦੇਖਾਂਗੇ ਉਹ ਕਿੰਨੇ ਕੁ ਅੱਗੇ ਸਕਿੱਲ ਸਿੱਖ ਕੇ ਜਿਹੜਾ ਅੱਗੇ ਵਧ ਸਕਦੇ ਆ। ਅਤੇ ਮੈਨੂੰ ਬੜਾ ਵਧੀਆ ਉਹਨਾਂ ਤੋਂ ਰਿਸਪੋਂਸ ਮਿਲਿਆ ਅਤੇ ਉਹ ਬਿਲਕੁਲ Free ਆਫ ਕੋਸਟ ਜਿਹੜਾ ਉਹ ਬੇਸਿਕ ਤੋਂ ਸਟਾਰਟ ਕਰ ਰਹੇ ਆ। ਮੈਂ ਸੋਚਿਆ ਕਿ 3-4 ਸਾਲ ਦੇ ਵਿੱਚ ਪਲੱਸ 2 ਤੱਕ ਉਹ ਵਧੀਆ ਇੱਕ ਡਿਵੈਲਪਰ, ਫੁੱਲ ਸਟੈਕ ਡਿਵੈਲਪਰ ਬਣ ਸਕਦੇ ਆ ਜਾਂ ਗ੍ਰਾਫਿਕ ਡਿਜ਼ਾਇਨਿੰਗ ਸਿੱਖ ਸਕਦੇ ਆ ਜਾਂ digital ਮਾਰਕੀਟਿੰਗ ਉਹ ਕਰ ਸਕਦੇ ਆ। ਸੋ ਉਹਨਾਂ ਨੂੰ ਕੋਈ ਗਾਹਾਂ ਜਿਹੜੀ ਆ ਫਿਕਰ ਨਹੀਂ ਹੋਊਗੀ ਅਸੀਂ ਫੀਸ ਕਿੱਦਾਂ ਭਰਨੀ ਆ।
ਸਰ, ਮਾਰਕੀਟ ਦੀ ਗੱਲ ਕਰੀਏ ਨਾ ਤਾਂ ਬਹੁਤ ਥਾਵਾਂ 'ਤੇ ਇੱਕ ਪਾਸੇ ਤਾਂ ਇਹ ਵੀ ਗੱਲ ਹੁੰਦੀ ਹੈ ਕਿ ਜੀ ਮਾਰਕੀਟ ਦੇ ਵਿੱਚ ਬੱਚੇ ਨਹੀਂ ਹੈਗੇ, ਸਾਨੂੰ ਕੰਮ ਵਾਸਤੇ ਲੋੜ ਹੈ, ਪਰ ਸਕਿੱਲਸ ਨਹੀਂ ਹੈਗੇ ਬੱਚਿਆਂ ਕੋਲੇ ਉਹ। ਦੂਜੇ ਪਾਸੇ ਇਹ ਵੀ ਗੱਲ ਹੁੰਦੀ ਹੈ ਕਿ ਜਿਨ੍ਹਾਂ ਕੋਲੇ ਸਕਿੱਲਸ ਨੇ ਉਹ ਇੱਥੋਂ ਪੰਜਾਬ ਛੱਡ ਕੇ ਬਾਹਰ ਚੱਲ ਜਾਂਦੇ ਨੇ, ਉਹ ਇੱਥੇ ਰਹਿੰਦੇ ਹੀ ਨਹੀਂ। ਫਿਰ ਜਿਹੜੇ ਬੱਚੇ ਤੁਹਾਡੇ ਕੋਲੇ ਪੜ੍ਹਦੇ ਨੇ, ਤੁਹਾਨੂੰ ਕਿੱਦਾਂ ਯਕੀਨ ਹੈ ਕਿ ਉਹ ਬੱਚੇ ਇੱਥੇ ਰਹਿ ਕੰਮ ਕਰਨਗੇ?
ਨਹੀਂ, ਇਹ ਇੱਕ ਤਾਂ ਜਦੋਂ ਇਹ ਕੋਰਸ ਕਰਨ ਲੱਗੇ ਆ, ਇਹਨਾਂ ਦੀ ਜਿਹੜੀ ਸਟੱਡੀ ਦਾ ਫਾਈਨੈਂਸ਼ੀਅਲੀ ਇਹਨਾਂ ਨੂੰ ਹੈਲਪ ਕਰ ਰਹੇ ਆ, ਤਾਂ ਮੈਨੂੰ ਇੰਨੀ ਕੁ ਉਮੀਦ ਹੈ ਕਿ ਜਦੋਂ ਤੱਕ ਇਹ ਪੜ੍ਹ ਰਹੇ ਆ 4 ਸਾਲ ਤੱਕ, ਉਦੋਂ ਤੱਕ ਤਾਂ ਉਹ ਸਾਡੇ ਕੋਲ ਰਹਿਣਗੇ ਇੱਥੇ। ਉਸ ਤੋਂ ਬਾਅਦ ਉਹ ਕਿੱਥੇ ਜਾਂਦੇ ਆ, ਮੈਨੂੰ ਲੱਗਦਾ ਕਿ ਵਧੀਆ ਹੀ ਕਰਨਗੇ ਜਿੱਥੇ ਵੀ ਜਾਣਗੇ, ਚਾਹੇ ਇੱਧਰ ਰਹਿਣ। ਪਰ ਇੰਨਾ ਕੁ ਹੈ ਕਿ ਇਹਨਾਂ ਨੂੰ ਸਮਝ ਆ ਜੂਗੀ ਅਸੀਂ ਕਰਨਾ ਕੀ ਆ, ਕਿਉਂਕਿ ਇਹ ਫਿਰ ਕਿਸੇ ਅੱਗੇ ਹੱਥ ਨਹੀਂ ਫੈਲਾਉਣਗੇ, ਆਪਣਾ ਆਪ ਜਿਹੜਾ ਉਹ ਕਰਨ ਜੋਗੇ ਹੋ ਜਾਣਗੇ। ਠੀਕ ਹੈ, ਜੇ ਉਹ ਬਾਹਰ ਵੀ ਜਾਂਦੇ ਆ ਤਾਂ ਮੰਨ ਲਓ ਸਕਿੱਲ ਹੈ ਤਾਂ ਉੱਥੇ ਵੀ ਆਪਣਾ ਕੰਮ ਇਸ ਬੇਸ 'ਤੇ ਲੈ ਸਕਦੇ ਆ। ਪਰ ਮੈਨੂੰ ਲੱਗਦਾ ਕਿ ਇੱਥੇ ਇੰਨੇ ਕੁ ਤਿਆਰ ਕਰ ਦਾਂਗੇ ਕਿ ਇੱਥੇ ਬੈਠੇ ਹੀ ਇਹ ਡਾਲਰਾਂ ਜਿੰਨੇ ਪੈਸੇ ਕਮਾ ਸਕਦੇ ਆ।
ਜਿਹੜੇ ਯੂਥ ਦੀ ਗੱਲ ਕਰੀਏ ਨਾ, ਅੱਜ ਤਾਂ ਇੱਕ ਕਹਿ ਲਓ ਕਿ ਸਵਾਲ ਚੱਕਿਆ ਜਾਂਦਾ ਵੀ ਯੂਥ ਜਿਹੜਾ ਉਹ ਨਸ਼ਿਆਂ 'ਚ ਲੱਗ ਗਿਆ, ਬਹੁਤ ਵਿਹਲਾ ਹੋ ਕੇ ਜਿਹੜਾ ਉਹ ਕੰਮ ਨਹੀਂ ਕਰਦੇ, ਮਾਂ ਪਿਓ ਬਹੁਤ ਪਰੇਸ਼ਾਨ ਨੇ, ਬੱਚੇ ਜਿਹੜਾ ਉਹ ਕੋਈ ਸਾਡਾ ਕਹਿਣਾ ਨਹੀਂ ਮੰਨਦੇ, ਉਹ ਜਿਹੜਾ ਵਿਹਲੇ ਘੁੰਮਦੇ ਨੇ। ਅਤੇ ਤੁਸੀਂ ਇੱਥੇ ਜਿਹੜੇ ਬੱਚਿਆਂ ਨੂੰ ਸਕਿੱਲਸ ਦੇ ਰਹੇ ਹੋ, ਫਿਰ ਇਹ ਇੱਕ ਜਿਹੜੀ ਉਹ ਚੀਜ਼ ਹੈ, ਤੁਹਾਨੂੰ ਲੱਗਦਾ ਇਹ ਆਲਟਰਨੇਟਿਵ ਹੈ ਉਸ ਚੀਜ਼ ਦਾ ਕਿ ਬੱਚੇ ਉੱਧਰ ਨੂੰ ਨਾ ਜਾਣਗੇ ਤਾਂ ਇਹ ਵਧੀਆ ਕੁਛ ਸਿੱਖਣਗੇ?
ਬਿਲਕੁਲ, ਅਸੀਂ ਇਹਨਾਂ ਦੀ ਸਭ ਤੋਂ ਪਹਿਲਾਂ ਇਹੀ ਕਾਉਂਸਲਿੰਗ ਕੀਤੀ ਹੈ ਬੱਚਿਆਂ ਦੀ ਕਿ ਤੁਸੀਂ ਜਿਹੜਾ ਆਪਣਾ ਟਾਈਮ ਵੇਸਟ ਕਰ ਰਹੇ ਹੋ, ਇਹ ਸਕਿੱਲ ਸਿੱਖਣ 'ਤੇ ਲਾਓ। ਜਦੋਂ ਇਹ ਇੱਧਰ ਬਿਜ਼ੀ ਹੋ ਗਏ, ਦੂਜੇ ਪਾਸੇ ਕਿਉਂਕਿ ਬਹੁਤ ਬੱਚੇ ਇੱਦਾਂ ਦੇ ਇਹਦੇ ਵਿੱਚ ਜਿਹੜੇ ਗੇਮ ਖੇਡਦੇ ਸੀਗੇ, ਗੇਮ ਛੱਡ ਗਏ ਆਪਣੀ, ਉਹ ਹੁਣ ਮੋਬਾਇਲ 'ਤੇ ਜਿਹੜੀ ਖੇਡਦੇ ਨੇ, ਤਾਂ ਉਹਨਾਂ ਨੂੰ ਇਹ ਲੱਗਿਆ ਕਿ ਸਾਨੂੰ ਜਿਹੜੀ ਆਹ ਚੀਜ਼ ਆ ਅੱਗੇ ਸਾਡੇ ਜਿਹੜੀ ਅਗਲੀ ਪੜ੍ਹਾਈ ਲਈ ਕੰਮ ਆਊਗੀ, ਸਾਨੂੰ ਅੱਗੇ ਅਸੀਂ ਕਮਾ ਸਕਦੇ ਇਹਦੇ ਨਾਲ। ਸਭ ਤੋਂ ਪਹਿਲਾਂ ਇਹਨਾਂ ਦੀ ਕਾਉਂਸਲਿੰਗ ਕੀਤੀ ਹੈ, ਇਹਨਾਂ ਦੇ ਪੇਰੈਂਟਸ ਦੀ ਕਾਉਂਸਲਿੰਗ ਕੀਤੀ ਆ ਵੀ ਅਸੀਂ ਇੱਥੇ ਘਰ, ਸਾਡਾ ਵਿਜ਼ਨ ਕੀ ਹੈ, ਇੱਥੇ ਮਿਸ਼ਨ ਕੀ ਆ। ਉਸ ਤੋਂ ਬਾਅਦ ਫਿਰ ਆਪਣੇ ਆਪ ਬੱਚੇ ਜਿਹੜੀ ਆ ਹੋਰ ਮਾੜੀ ਚੀਜ਼ਾਂ ਤੋਂ ਆਪਣੇ ਆਪ ਹੀ ਹਟ ਜਾਣਾ ਉਹਨਾਂ ਨੇ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਹੁਣ ਨਿੱਕੇ 10ਵੀਂ ਕਲਾਸ ਦਾ ਬੱਚਾ ਕੋਡਿੰਗ ਸਿੱਖ ਰਿਹਾ। ਅਤੇ ਉਹੋ ਜਿਹੇ ਬੱਚੇ ਜਿਹੜੇ ਇੱਥੇ ਆ ਕੇ, ਜਦੋਂ ਤੱਕ ਤੁਸੀਂ ਉਹਨਾਂ ਦੀ ਕਾਉਂਸਲਿੰਗ ਨਹੀਂ ਕਰਦੇ, ਉਹਨਾਂ ਨੂੰ ਰਾਹ ਦਿਖਾਉਣਾ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਇੱਕ ਵਾਰੀ ਰਾਹ ਦਿਖਾ ਦੋਗੇ ਨਾ ਕਿ ਤੁਸੀਂ ਇਸ ਰਸਤੇ 'ਤੇ ਜਾਣਾ, ਤਾਂ ਬੱਚੇ ਚੰਗੀ ਤਰ੍ਹਾਂ ਸਮਝਦੇ ਆ। ਫਿਰ ਅਸੀਂ ਹੁਣ ਤੱਕ ਉਹਨਾਂ ਨੂੰ ਗਾਈਡ ਹੀ ਨਹੀਂ ਕੀਤਾ, ਉਹ ਤਾਂ ਹੀ ਮਿਸਗਾਈਡ ਹੋ ਗਿਆ ਮੈਨੂੰ ਲੱਗਦਾ।
ਤੁਸੀਂ ਇੱਥੇ ਬੱਚਿਆਂ ਨੂੰ ਸਿਖਾ ਰਹੇ ਹੋ, ਦੇਖੋ ਹਰ ਇੱਕ ਬੰਦਾ ਕੁਝ ਕਰਦਾ ਨਾ ਤੇ ਉਹਦਾ ਆਪਣਾ ਇੱਕ ਮੋਟਿਵ ਹੁੰਦਾ। ਤੁਹਾਡਾ ਕੀ ਫਾਇਦਾ ਇਹਦੇ ਵਿੱਚ, ਤੁਸੀਂ ਬੱਚਿਆਂ ਨੂੰ Free ਸਿਖਾਈ ਜਾਂਦੇ ਹੋ?
ਮੇਰਾ ਫਾਇਦਾ ਇਹ ਹੈ ਕਿ ਮੈਂ ਜਦੋਂ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਮਿਲਦਾ, ਜਦੋਂ ਇਹ ਸਾਡੇ ਕੋਲ ਆਉਂਦੇ ਆ ਕਿ ਸਾਡੇ ਕੋਲ ਫੀਸ ਨਹੀਂ ਹੈਗੀ ਅਤੇ ਇਹ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ, ਅਤੇ ਮੈਨੂੰ ਐਂ ਲੱਗਦਾ ਵੀ ਜੇ ਮੈਂ ਇੱਕ ਬੰਦੇ ਨੂੰ ਵੀ ਕਿਸੇ ਰਾਹ ਪਾ ਦੂੰ, ਕਿਸੇ ਨੌਕਰੀ 'ਚ ਜਾਂ ਕਿਸੇ ਇੱਦਾਂ ਦੇ ਬਿਜ਼ਨਸ 'ਚ ਪਾ ਦੂੰ ਜਾਂ ਮਾੜਾ ਮੋਟਾ ਕਰਨ ਜੋਗੇ, ਮੈਨੂੰ ਇਹੀ ਸਭ ਤੋਂ ਵੱਡੀ ਖੁਸ਼ੀ ਆ, ਕਿਉਂਕਿ ਅਸੀਂ ਅੱਜ ਤੋਂ ਨਹੀਂ ਕਰ ਰਹੇ, ਪਿਛਲੇ 8-10 ਸਾਲ ਤੋਂ ਕਰ ਰਹੇ ਹਾਂ। ਸੋ ਬਾਕੀ ਮੈਨੂੰ ਇਹ ਵੀ ਹੈ ਕਿ ਜਦੋਂ ਇਹ ਬੱਚੇ ਸਿੱਖ ਜਾਣਗੇ, ਇਹ ਸਾਡੇ ਕੋਲ ਇੱਥੇ ਰਹਿਣਗੇ, ਤਾਂ ਅਸੀਂ ਕੁਝ ਨਾ ਕੁਝ ਪ੍ਰੋਜੈਕਟਸ ਲੈ ਕੇ ਇਹਨਾਂ ਨੂੰ ਇਹਨਾਂ ਵਾਸਤੇ ਹੀ ਇੱਕ ਪ੍ਰੈਕਟਿਸ ਵਾਸਤੇ ਜਾਂ ਕਹਿ ਲਓ ਜਾਂ ਅਰਨ ਕਰਨ ਵਾਸਤੇ ਕੁਝ ਨਾ ਕੁਝ ਉਪਰਾਲੇ ਹੋਰ ਕਰਾਂਗੇ।
ਜਿਹੜੇ ਬੱਚੇ ਇੱਥੇ ਆਉਂਦੇ ਨੇਗੇ, ਫੈਮਿਲੀ ਬੈਕਗਰਾਉਂਡ ਕਿੱਦਾਂ ਦਾ ਹੁੰਦਾ ਇਹਨਾਂ ਦਾ, ਕਿ ਬੜੇ ਵਧੀਆ ਘਰਾਂ ਤੋਂ ਆਉਂਦੇ ਨੇ ਜਾਂ ਕਿੱਦਾਂ, ਕੀ ਬੈਕਗਰਾਉਂਡ?
ਨਹੀਂ, ਇਹ ਸਾਰੇ ਬੱਚੇ ਜਿਹੜੇ ਹੁਣ ਤੱਕ ਜਿਹੜੇ ਸਾਡੇ ਕੋਲ ਆਏ, ਨੀਡੀ ਫੈਮਿਲੀ, ਲੋੜਵੰਦ ਨੇ ਸਾਰੇ। ਹਜੇ ਤੱਕ ਅਸੀਂ ਕਿਸੇ ਤੋਂ ਕੋਈ ਚਾਰਜਸ ਨਹੀਂ ਲਿਆ ਸੀ, ਬਸ ਇਹੀ ਕਿਹਾ ਕਿ ਤੁਸੀਂ ਸਿੱਖੋ, ਜਿੰਨਾ ਸਿੱਖ ਸਕਦੇ ਹੋ ਇੱਥੇ ਫਾਇਦਾ ਲੈ ਸਕਦੇ ਹੋ, ਅਤੇ ਅੱਜ ਜੋ ਸਿੱਖੋਗੇ ਤੁਸੀਂ ਕੱਲ੍ਹ ਨੂੰ ਕਿਤੇ ਤੁਹਾਡੇ ਕੰਮ ਵੀ ਆਊਗਾ। ਇਹ ਕੋਈ ਕਿਸੇ ਦਾ ਕੋਈ ਦਿਹਾੜੀ ਕਰਦਾ ਫਾਦਰ, ਕੋਈ ਕਿਸੇ ਦਾ ਸੈਨੀਟੇਸ਼ਨ ਦਾ ਕੰਮ ਕਰਦਾ, ਕੋਈ ਮਤਲਬ ਕਹਿ ਲਓ ਕਿ ਉਹ ਆਪਣੀ ਜੇ ਕੋਈ ਬਾਹਰ 500 ਰੁਪਈਆ ਵੀ ਲੈ ਰਿਹਾ ਮੰਨ ਲਓ ਮਹੀਨੇ ਦਾ, ਉਹ ਉੱਥੇ ਵੀ ਇਹ ਭਰਨ ਯੋਗ ਨਹੀਂ ਹੈਗੇ। ਸੋ ਇੱਕ ਬੱਚਾ ਮੈਂ ਦੱਸਿਆ ਉਹਨੂੰ, ਫੀਸ ਦੱਸੀ ਪਹਿਲਾਂ, ਮੈਂ ਕਿਹਾ ਵੀ ਜਾਣ ਕੇ ਕਿਹਾ ਵੈਸੇ ਉਹਨੂੰ, ਅਤੇ ਉਹ ਅਗਲੇ ਦਿਨ ਆਇਆ ਹੀ ਨਾ। ਕਹਿੰਦਾ ਜੀ ਮੈਂ ਫੀਸ ਇਕੱਠੀ, ਉਹ ਕਿਤੇ ਕੰਮ ਲੱਗਿਆ ਦੁਕਾਨ 'ਤੇ ਜਾ ਕੇ, ਕਹਿੰਦਾ ਮੈਂ ਫੀਸ ਇਕੱਠੀ ਕਰ ਲਾਂ। ਪਰ ਮੈਨੂੰ ਫੀਲ ਹੋਇਆ ਕਿ ਨਹੀਂ, ਇਹ ਬੱਚੇ ਨੂੰ ਜੇ ਨਾ ਸਪੋਰਟ ਕੀਤਾ ਤਾਂ ਇਹ ਕਿਸੇ ਮਾੜੇ ਰਾਹ ਪੈ ਸਕਦਾ, ਕਿਸੇ ਹੋਰ ਸੰਗਤ 'ਚ ਖੜੂ, ਮਾੜੀ ਸੰਗਤ 'ਚ ਕਹੂ, ਇਹਨੂੰ ਕੋਈ ਗੱਲ ਨਹੀਂ ਤੂੰ ਫੀਸ ਰਹਿਣ ਦੇ, ਤੂੰ ਇੱਥੇ ਇੱਦਾਂ ਹੀ ਆ। ਅਤੇ ਉਹ ਹੁਣ ਬੱਚਾ ਸਿੱਖ ਰਿਹਾ ਇੱਥੇ ਆ ਕੇ।
ਜਿਹੜੇ ਟ੍ਰੇਨਰ ਤੁਹਾਡੇ ਕੋਲੇ ਆਉਂਦੇ ਨੇ ਬੱਚਿਆਂ ਨੂੰ ਸਿਖਾਉਣ ਵਾਸਤੇ, ਵੀ ਉਹ ਟ੍ਰੇਨਰ ਵੀ ਅੱਛੇ ਐਜੂਕੇਟਿਡ ਹੈਗੇ ਨੇ?
ਬਿਲਕੁਲ, ਜਿਹੜਾ ਹੁਣ ਬੱਚਿਆਂ ਨੂੰ ਸਿਖਾ ਰਿਹਾ ਅਤੇ ਉਹ ਵੀ ਫੁੱਲ ਸਟੈਕ ਡਿਵੈਲਪਰ ਹੈਗੇ ਆ, ਉਹ ਫਰੰਟ ਐਂਡ ਬੈਕ ਐਂਡ ਹਰ ਇੱਕ ਸੀ, ਚਾਹੇ ਉਹ JS, react, ਮਰਨ, ਉਹ ਸਭ ਟ੍ਰੇਨਡ ਨੇ। ਅਤੇ ਗ੍ਰਾਫਿਕ ਡਿਜ਼ਾਇਨਿੰਗ ਦੇ ਸਾਡੇ ਕੋਲ ਟੀਚਰ ਹੈਗੇ ਆ, ਉਹ ਵੀ ਪ੍ਰੋਪਰ ਜਿਹੜੇ 15 ਸਾਲ ਦੇ ਐਕਸਪੀਰੀਅੰਸਡ ਹੈਗੇ ਆ। ਮਤਲਬ ਖਾਨਾ ਪੂਰਤੀ ਨਹੀਂ ਹੈਗੀ ਇੱਥੇ। ਅਤੇ ਮੈਂ ਚਾਹੁੰਦਾ ਕਿ ਜੇ ਬੱਚਾ ਇੱਥੇ ਆਉਂਦਾ, ਆਪਣਾ ਟਾਈਮ ਕੱਢਦਾ, ਤਾਂ ਉਹ ਸਿੱਖ ਕੇ ਜ਼ਰੂਰ ਜਾਵੇ ਸਾਡੇ ਕੋਲ। ਉਹਨੂੰ ਇਹ ਲੱਗੇ ਕਿ ਮੈਂ ਜਿਹੜੇ ਆਪਣੀ ਡਿਊਰਿੰਗ ਸਟੂਡੈਂਟ ਲਾਈਫ ਮੈਂ ਇੱਥੋਂ ਸਿੱਖਿਆ। ਅਤੇ ਬਾਕੀ ਉਹਨਾਂ ਦੀ ਕਾਉਂਸਲਿੰਗ ਇਸ ਤਰੀਕੇ ਨਾਲ ਕਰਦੇ ਹਾਂ, ਜੇ ਤੁਸੀਂ ਅੱਜ ਸਿੱਖੇ ਹੋ ਨਾ, ਇਹਦੀ ਫੀਸ ਇਹੀ ਹੈ ਕਿ ਕੱਲ੍ਹ ਨੂੰ ਤੁਸੀਂ ਹੋਰ ਨੂੰ ਸਿਖਾਉਣਾ। ਜੇ ਤੁਸੀਂ ਨਹੀਂ ਸਿਖਾਉਂਦੇ ਫਿਰ ਇਹਦਾ ਮਤਲਬ ਫਿਰ ਕੋਈ ਨਹੀਂ ਰਹਿ ਜਾਂਦਾ।
ਆਪਾਂ ਹੁਣੇ ਗੱਲ ਕੀਤੀ ਸੀ ਅੰਦਰ, ਕਈ ਬੱਚੇ ਇੱਦਾਂ ਦੇ ਨੇਗੇ ਜਿਹੜੇ ਕਿ ਆਪ ਹਜੇ ਪੜ੍ਹ ਰਹੇ ਨੇ, ਹਜੇ ਫਾਈਨਲ ਈਅਰ ਦੇ ਸਟੂਡੈਂਟ ਨੇ, ਉਹ ਇੱਥੇ ਆ ਕੇ ਬੱਚਿਆਂ ਨੂੰ ਸਿਖਾਉਂਦੇ ਨੇ। ਉਹ ਆਪਣੀ ਸਟੱਡੀ ਦੇ ਵਿੱਚੋਂ ਟਾਈਮ ਕੱਢ ਕੱਢ ਕੇ ਇੱਥੇ ਆ ਰਹੇ ਨੇਗੇ ਤੇ ਉਹਨਾਂ ਨੂੰ ਆਪ ਨੂੰ ਫਾਇਦਾ ਹੁੰਦਾ ਕੋਈ ਇਹਦੇ ਨਾਲ?
ਬਿਲਕੁਲ, ਉਹਨਾਂ ਚੀਜ਼ਾਂ ਉਹਨਾਂ ਬੱਚਿਆਂ ਨੂੰ ਮੈਂ ਜਦੋਂ ਪੁੱਛਦਾ ਨਾ ਵੀ ਤੁਹਾਨੂੰ ਕੀ, ਉਹ ਕਹਿੰਦੇ ਸਾਨੂੰ ਸਾਡਾ ਥੋੜ੍ਹਾ ਕੋਨਫੀਡੈਂਸ ਵਧਿਆ। ਜੇ ਅਸੀਂ ਕਲਾਸ 'ਚ ਸੈਮੀਨਾਰ ਦੇਣਾ ਹੁੰਦਾ ਤਾਂ ਸਾਨੂੰ ਖੜ੍ਹਨ ਲੱਗੇ ਡਰ ਲੱਗਦਾ, ਹੁਣ ਅਸੀਂ ਜਿਹੜੇ ਆਪਣੇ ਛੋਟੇ ਬੱਚਿਆਂ ਦੇ ਅੱਗੇ ਖੜ੍ਹਦੇ ਹਾਂ ਤਾਂ ਸਾਨੂੰ ਐਂ ਲੱਗਦਾ ਵੀ ਅਸੀਂ ਵੀ ਟੀਚਰ ਹੀ ਹਾਂ। ਹਾਂ, ਉਹਨਾਂ 'ਚ ਕੋਨਫੀਡੈਂਸ ਡਿਵੈਲਪ ਹੁੰਦਾ ਅਤੇ ਜਦੋਂ ਬੱਚਿਆਂ ਨੂੰ ਸਿਖਾਉਂਦੇ ਆ, ਆਪਣੀ ਵੀ learning ਉਹਨਾਂ ਦੇ ਨਾਲ ਹੁੰਦੀ ਆ। ਹੁਣ ਕਈ ਫਾਈਨਲ ਈਅਰ ਦੇ ਬੱਚੇ ਨੇ ਜਿਹੜੇ ਜਿਨ੍ਹਾਂ ਨੇ ਕੁਛ ਨਾ ਕੁਛ ਪਹਿਲਾਂ ਸਿੱਖਿਆ ਹੋਇਆ, ਉਹ ਫਸਟ ਈਅਰ ਦੇ ਬੱਚਿਆਂ ਨੂੰ ਸਿਖਾ ਰਹੇ ਨੇ ਜਾਂ ਬੇਸਿਕ ਸਿਖਾ ਰਹੇ ਨੇ, ਉਹਨਾਂ ਦੀ ਆਪਣੇ ਆਪ ਦੀ ਵੀ ਗਰੋਥ ਹੋ ਰਹੀ ਆ ਉਹਨਾਂ ਦੀ।
ਤੁਹਾਡੇ ਕੋਲ ਜੇ ਕਿਸੇ ਨੇ ਸਿੱਖਣਾ ਹੋਵੇ ਆ ਕੇ ਤਾਂ ਕੋਈ ਕ੍ਰਾਈਟੀਰੀਆ ਵੀ ਹੈ, ਤੁਸੀਂ ਰਿਕੁਆਇਰਮੈਂਟ ਵੀ ਕੋਈ ਜਿਹੜੀ ਮੰਗਦੇ ਹੋ?
ਨਹੀਂ, ਅਸੀਂ ਬਸ ਇਹੀ ਕਹਿੰਦੇ ਹਾਂ ਕਿ ਛੁੱਟੀ ਨਹੀਂ ਕਰਨੀ ਹੈਗੀ, ਵੀ ਫੀਸ ਇਹਦੀ ਇਹੀ ਹੈ, ਜੇ ਛੁੱਟੀ ਕਰੋਗੇ ਤਾਂ ਫਿਰ 100 ਰੁਪਈਆ ਲਵਾਂਗੇ ਇੱਕ ਦਿਨ ਦਾ, ਜੇ ਬਿਨਾਂ ਦੱਸੇ। ਹਾਂ, ਕੋਈ ਪ੍ਰੋਬਲਮ ਹੈਗੀ ਆ ਤਾਂ ਕੋਈ ਗੱਲ ਨਹੀਂ, ਇਹੀ ਪਹਿਲਾਂ ਕਹੀਦਾ ਕਿ ਛੁੱਟੀ ਨਹੀਂ ਕਰਨੀ, ਇਹ ਰੈਗੂਲਰ ਕਲਾਸ ਲਾਉਣੀ ਆ ਕਿ ਤੁਹਾਡੇ ਲਈ ਕੋਈ ਟੀਚਰ ਆ ਰਿਹਾ ਅਤੇ ਤੁਸੀਂ ਇੱਥੋਂ ਸਿੱਖਣਾ, ਉਹਨਾਂ ਤੋਂ ਉਹਨਾਂ ਫਾਇਦਾ ਲੈਣਾ। ਇਹੀ ਅਸੀਂ ਉਹਨਾਂ ਤੋਂ ਬੇਸਿਕਲੀ ਜਿਹੜੀ ਆ ਰਿਕੁਆਇਰਮੈਂਟ ਹੁੰਦੀ ਹੈ ਸਾਡੀ।
ਅਤੇ ਜੇ ਕਿਸੇ ਨੇ ਸਿੱਖਣਾ ਹੋਵੇ ਤਾਂ ਕਿੱਥੇ ਤੁਹਾਨੂੰ ਕੰਟੈਕਟ ਕਰ ਸਕਦੇ ਆ, ਕਿੱਥੇ ਆ ਕੇ ਮਿਲ ਸਕਦੇ, ਕਿੱਥੇ ਆ ਤੁਹਾਡਾ ਐਡਰੈਸ ਇੰਸਟੀਚਿਊਟ ਦਾ?
ਇਹ ਅਸੀਂ ਪਿੰਡ ਗਿੱਲ ਦੇ ਵਿੱਚ ਖੋਲ੍ਹਿਆ ਲੁਧਿਆਣੇ ਦੇ ਵਿੱਚ, ਅਤੇ ਇੱਥੇ ਦਰਵਾਜ਼ੇ ਦੇ ਬਿਲਕੁਲ ਨਾਲ ਜਿਹੜਾ ਸਾਡਾ ਇਹ ਐਡਰੈਸ ਹੈਗਾ, ਸਕੂਨ ਇਨਫੋਟੈਕ ਦੇ ਨਾਂ ਦੇ ਉੱਤੇ ਸਾਡਾ ਇੰਸਟੀਚਿਊਟ ਹੈਗਾ।
ਕੋਈ ਵੀ ਤੁਹਾਡੇ ਕੋਲ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ ਇੱਕ ਵਾਰੀ।
ਹਾਂ, ਸਾਡੀ ਵੈਬਸਾਈਟ ਵੀ ਹੈਗੀ ਆ, ਸਕੂਨਇਨਫੋਟੈਕ.com ਹੈਗੀ ਆ, ਅਤੇ ਜੇ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ 8360511783 ਦੇ ਉੱਪਰ ਤੁਸੀਂ ਕਰ ਸਕਦੇ ਹੋ।
ਸੋ ਆਪਾਂ ਕੁਝ ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਇੱਥੇ ਸਿੱਖਣ ਆਉਂਦੇ ਨੇ, ਕਿਤੇ ਪੈਸੇ ਤਾਂ ਨਹੀਂ ਲਿੱਤੇ ਜਾਂਦੇ ਇਹਨਾਂ ਤੋਂ, ਕਿਉਂਕਿ ਗੱਲ ਤਾਂ ਇਹੀ ਕੀਤੀ ਗਈ ਸੀ ਕਿ ਬਿਲਕੁਲ ਫ੍ਰੀ ਆਫ ਕੋਸਟ ਸਿਖਾਇਆ ਜਾਂਦਾ ਅਤੇ ਬੱਚੇ ਵੀ ਜਿਹੜੇ ਨੇ ਉਹ ਬਹੁਤ ਛੋਟੀ ਏਜ ਦੇ ਨੇ। ਅੱਛਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, 9 CH।
9th class 'ਚ ਪੜ੍ਹਦੇ ਹੋ ਤੁਸੀਂ ਅਤੇ computer ਸਿੱਖਣ ਆਉਂਦੇ ਹੋ ਇੱਥੇ?
ਜੀ।
ਅੱਛਾ, ਅਤੇ ਕੀ ਕੁਛ ਸਿੱਖਦੇ ਹੋ ਇੱਥੇ ਆ ਕੇ?
ਜੀ, ਅਸੀਂ ਇੱਥੇ ਟਾਈਪਿੰਗ ਵਗੈਰਾ ਕਰਦੇ ਹਾਂ ਅਤੇ CPU ਵਗੈਰਾ ਸਾਨੂੰ ਮੈਮ ਨੇ ਦੱਸਿਆ ਸੀਗਾ ਜੀ।
ਅਤੇ ਤੁਹਾਡੇ ਤੋਂ ਕੋਈ ਫੀਸ ਲਿੱਤੀ ਜਾਂਦੀ ਹੈ ਇਹਦੀ?
ਨਹੀਂ ਜੀ।
ਕੋਈ ਫੀਸ ਲਿੱਤੀ ਜਾਂਦੀ?
ਨਹੀਂ ਜੀ।
ਅੱਛਾ, ਅਤੇ ਅੱਗੇ ਹੁਣ ਤੁਹਾਡਾ ਕੀ ਸੋਚਿਆ ਤੁਸੀਂ? computer ਸਿੱਖ ਰਹੇ ਹੋ ਇੱਥੇ, ਇਸ ਤੋਂ ਬਾਅਦ ਤੁਸੀਂ ਅੱਗੇ ਫਿਰ computer ਦੇ ਵਿੱਚ ਹੀ ਕੁਛ ਕਰਨਾ ਅੱਗੇ?
ਜੀ।
ਕੀ ਬਣਨਾ ਤੁਸੀਂ?
ਜੀ, ਮੈਂ ਇਲੈਕਟ੍ਰੀਕਲ ਇੰਜੀਨੀਅਰ ਬਣਨਾ ਜੀ।
ਓਕੇ, ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਬੱਚੇ ਇੱਥੇ ਮਤਲਬ ਇੰਜੀਨੀਅਰ ਬਣਨ ਦਾ ਸੋਚ ਕੇ ਆਏ ਨੇ ਕਿ ਅਸੀਂ ਜਿਹੜਾ 9th ਦੇ ਵਿੱਚ ਹਜੇ ਪੜ੍ਹ ਰਹੇ ਆ ਬੱਚੇ, 9th, 10th, plus 1, plus 2, ਉਨੀ ਦੇਰ ਦੇ ਵਿੱਚ computer 'ਚ ਕਿੰਨੇ ਐਕਸਪਰਟ ਹੋ ਜਾਣਗੇ ਜਿਹੜੇ ਹੁਣੇ ਤੋਂ computer ਸਿੱਖਣ ਲੱਗੇ ਨੇ, ਉਹ ਵੀ ਬਿਲਕੁਲ ਫ੍ਰੀ ਆਫ ਕੋਸਟ। ਅਤੇ ਗੱਲ ਕਰਦੇ ਹਾਂ, ਹੋਰ ਵੀ ਬੱਚੇ ਸਾਡੇ ਕੋਲ ਹੈਗੇ ਨੇ, ਆਪਾਂ ਕਿਸੇ ਹੋਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਂ BTech CSE ਦੀ ਫਸਟ ਈਅਰ ਦੀ ਸਟੂਡੈਂਟ।
ਬੀਟੈਕ ਕਰ ਰਹੇ ਹੋ ਤੁਸੀਂ ਅਤੇ ਇੱਥੇ ਕੀ ਸਿੱਖਦੇ ਹੋ ਤੁਸੀਂ?
ਇੱਥੇ ਮੈਂ ਵੈਬ ਡਿਵੈਲਪਮੈਂਟ ਦੀਆਂ ਕਲਾਸਿਸ ਲਗਾ ਰਹੀ ਹਾਂ।
ਓਕੇ, ਅਤੇ ਤੁਹਾਡੇ ਤੋਂ ਕੋਈ ਚਾਰਜਸ ਲਿੱਤੇ ਜਾਂਦੇ ਆ ਇੱਥੇ?
ਨਹੀਂ, ਫ੍ਰੀ ਆਫ ਕੋਸਟ ਬਿਲਕੁਲ।
ਅਤੇ ਕਿੰਨਾ ਕੁ ਤੁਹਾਨੂੰ ਇੱਥੇ ਸਮਝ ਆਉਂਦਾ, ਮਤਲਬ ਤੁਸੀਂ ਇੱਥੇ ਆਉਂਦੇ ਹੋ, ਤੁਹਾਨੂੰ ਫਾਇਦਾ ਹੁੰਦਾ ਇਹਦਾ ਕੋਈ?
ਹਾਂਜੀ, ਮੈਨੂੰ ਫਾਇਦਾ ਹੁੰਦਾ। ਮੈਂ ਤਾਂ ਹੀ ਮਤਲਬ ਮੈਂ ਪਿਛਲੇ ਇੱਕ ਮਹੀਨੇ ਤੋਂ ਕਰ ਰਿਹਾ, ਇਸ ਲਈ ਮੈਂ ਕੰਟੀਨਿਊ ਕਰ ਰੱਖਿਆ ਕਿ ਮੈਨੂੰ ਲੱਗ ਰਿਹਾ ਕਿ ਹਾਂ, ਮੇਰੇ 'ਚ ਕੋਈ ਸਕਿੱਲ ਆ ਸਕਦੀ ਹੈ।
ਕਾਲਜ ਤੁਸੀਂ ਪੜ੍ਹਦੇ ਹੋ, ਨਾਲ ਨਾਲ ਮਤਲਬ ਸਿਖਾਇਆ ਉੱਥੇ ਵੀ ਜਾਂਦਾ ਹੈ, ਬਟ ਇੱਥੇ ਆ ਕੇ ਸਿੱਖਣ ਦਾ ਫਿਰ ਕੀ ਰੀਜ਼ਨ ਹੋਇਆ?
ਕਾਲਜ ਬਹੁਤ ਸਾਰੇ ਬੱਚੇ ਹੁੰਦੇ ਨੇ, ਇੱਥੇ ਲਿਮਿਟਿਡ ਸਟੂਡੈਂਟਸ ਨੇ ਅਤੇ ਉਹੀ ਸਟੂਡੈਂਟਸ ਨੇ ਜੋ ਆਪਣੇ ਕਰੀਅਰ ਦੇ ਰਿਗਾਰਡਿੰਗ ਮਤਲਬ ਕਲੀਅਰ ਉਹਨਾਂ ਦਾ ਗੋਲ ਹੈ ਕੁਛ। ਇਸ ਲਈ ਇੱਥੇ ਮੈਨੂੰ ਲੱਗਦਾ ਕਿ ਮੈਂ ਜ਼ਿਆਦਾ ਆਪਣੀ ਸਕਿੱਲ ਇਨਹਾਂਸ ਕਰ ਪਾਊਂਗੀ।
ਸੋ ਜਿਵੇਂ ਤੁਸੀਂ ਦੇਖਿਆ ਕਿ ਬਹੁਤ ਸਾਰੇ ਬੱਚੇ ਇੱਥੇ ਆਉਂਦੇ ਨੇ, ਕਾਲਜ ਲੈਵਲ ਦੇ ਬੱਚੇ ਵੀ ਇੱਥੇ ਆ ਕੇ ਜਿਹੜਾ ਸਿੱਖਦੇ ਨੇ ਅਤੇ ਫੀਸ ਇਹਨਾਂ ਤੋਂ ਕੋਈ ਵੀ ਜਿਹੜੀ ਆ ਉਹ ਨਹੀਂ ਲਿੱਤੀ ਜਾਂਦੀ। ਤੁਸੀਂ ਗੱਲਬਾਤ ਹੁਣੇ ਸੁਣੀ ਹੈ, ਜਿਹੜੇ ਸਾਡੇ ਨਾਲ ਜਿਹੜੇ ਦੇ ਇੰਸਟੀਚਿਊਟ ਦੇ ਓਨਰ ਨੇ, ਉਹਨਾਂ ਨੇ ਵੀ ਜਿਵੇਂ ਦੱਸਿਆ ਕਿ ਇੱਥੇ ਬੱਚਿਆਂ ਨੂੰ ਤਾਂ ਕਿ ਸਕਿੱਲ ਜਿਹੜੇ ਆ ਉਹਨਾਂ ਦੇ ਉਹ ਇਨਹਾਂਸ ਹੋ ਸਕਣ, ਤਾਂ ਇੱਥੇ ਬੱਚਿਆਂ ਨੂੰ ਉਹੀ ਬੱਚਿਆਂ ਨੂੰ ਸਿਲੈਕਟਡ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਜਿਹੜੇ ਕਿ ਐਕਚੁਅਲ 'ਚ ਕੁਛ ਕਰਨਾ ਚਾਹੁੰਦੇ ਨੇ, ਟਾਈਮ ਪਾਸ ਨਹੀਂ ਕਰਨਾ ਚਾਹੁੰਦੇ। ਜਿਹੜੇ ਟ੍ਰੇਨਰ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਮੈਮ, ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਐਕਚੁਅਲੀ ਮੈਂ ਬੇਸਿਕਸ ਵਗੈਰਾ ਸਿਖਾਉਂਦੀ ਹਾਂ, ਜਿਵੇਂ ਕਿ HTML ਹੋ ਗਿਆ, CSS ਹੋ ਗਿਆ ਐਂਡ ਮਾਈਕਰੋਸੋਫਟ ਦੇ ਹੋ ਗਏ, ਐਕਸਲ ਹੋ ਗਿਆ, ਵਰਡ ਹੋ ਗਿਆ, ਤਾਂ ਕਿ ਬੱਚਿਆਂ ਨੂੰ ਕਲੀਅਰਲੀ ਸਮਝ ਲੱਗ ਜਾਵੇ।
ਜਿਹੜੇ ਬੱਚੇ ਇੱਥੇ ਆਉਂਦੇ ਨੇ, ਉਹ ਮਤਲਬ ਕਿ ਉਹਨਾਂ ਦਾ ਆਪਣਾ ਮਨ ਹੁੰਦਾ ਕਿ ਅਸੀਂ ਸਿੱਖਣਾ, ਕਿ ਸਿਰਫ ਘਰਦਿਆਂ ਨੇ ਐਵੇਂ ਹੀ ਭੇਜਿਆ ਹੁੰਦਾ?
ਨਹੀਂ, ਅਸੀਂ ਇੱਥੇ ਕਿਸੇ ਨੂੰ ਫੋਰਸ ਰਿਲੇਟਡ ਨਹੀਂ ਹੁੰਦਾ ਹੈਗਾ। ਆਪਣੇ ਮਨ ਦੇ ਰਿਗਾਰਡਿੰਗ ਆਉਣਗੇ ਤਾਂ ਬਹੁਤ ਵਧੀਆ ਸਿੱਖਣਗੇ।
ਕਿੱਦਾਂ ਦੇ ਫੈਮਿਲੀ ਬੈਕਗਰਾਉਂਡ ਤੋਂ ਬੱਚੇ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਸਿੱਖਣ ਵਾਸਤੇ?
ਐਕਚੁਅਲੀ ਸਭ ਦੇ ਅਲੱਗ-ਅਲੱਗ ਬੈਕਗਰਾਊਂਡਸ ਹੁੰਦੇ ਨੇ, ਹੈ ਨਾ। ਕਈ ਮਤਲਬ ਬਹੁਤ ਜ਼ਿਆਦਾ ਪੂਅਰ ਫੈਮਲੀਜ਼ ਤੋਂ ਹੁੰਦੇ ਨੇ, ਕਈ ਬਹੁਤ ਜ਼ਿਆਦਾ ਐਡਵਾਂਸ ਤੋਂ, ਬਟ ਸਭ ਦੇ ਇੱਥੇ ਹੈਗਾ ਵਾ ਕੋਜ਼, ਸਭ ਸਿੱਖ ਸਕਦੇ ਆ ਇੱਥੇ।
ਜਿਹੜੀ ਤੁਸੀਂ ਸਿਖਾਉਂਦੇ ਹੋ ਬੱਚਿਆਂ ਨੂੰ ਬੇਸਿਕ, ਤੁਹਾਨੂੰ ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਉਹ ਬਹੁਤ ਲੋੜ ਹੈ ਬੇਸਿਕ ਸਿੱਖਣ ਦੀ?
ਹਾਂਜੀ, ਕਈ ਬਹੁਤ ਬੇਸਿਕਸ ਦੀ ਲੋੜ ਹੁੰਦੀ, ਲਾਈਕ ਐਕਸਲ ਵਾਲੇ ਬੱਚੇ ਬਹੁਤ ਵਧੀਆ, ਮਤਲਬ ਉਹਨਾਂ ਦੀ ਅਰਨਿੰਗ ਵਗੈਰਾ ਹੁੰਦੀ ਆ। ਹਰ ਚੀਜ਼ ਦੀ ਆਪਣੀ ਆਪਣੀ ਇੱਕ ਇਨਹਾਂਸ ਹੁੰਦੀ ਆ, ਸਭ ਚੀਜ਼ ਦੀ ਆਪਣੀ ਆਪਣੀ ਜਗ੍ਹਾ 'ਤੇ ਲੋੜ ਹੁੰਦੀ ਆ।
ਮੈਮ, ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਮੈਂ ਇੱਥੇ ਵੈਬ ਡਿਜ਼ਾਇਨਿੰਗ ਸਿਖਾਉਂਦੀ ਹਾਂ, ਬੇਸਿਕ ਟੂ ਐਡਵਾਂਸ।
ਜਿਹੜੇ ਬੱਚੇ ਇੱਥੇ ਆ ਕੇ ਸਿੱਖਦੇ ਨੇ, ਕਿੰਨੀ ਕੁ ਤੁਹਾਨੂੰ ਲੱਗਦਾ ਕਿ ਵੈਬ ਡਿਵੈਲਪਮੈਂਟ ਜਾਂ ਬੇਸਿਕ ਇਹ ਚੀਜ਼ ਸਿੱਖ ਕੇ ਕਿੰਨੀ ਕੁ ਅਰਨਿੰਗ ਕਰ ਪਾਉਣਗੇ?
ਦੇਖੋ, ਜੋ ਵੈਬ ਡਿਵੈਲਪਮੈਂਟ ਦਾ ਸਕੋਪ ਹੈ ਉਹ ਬਹੁਤ ਜ਼ਿਆਦਾ ਹੈ। ਅੱਜ ਤੋਂ ਬਾਅਦ ਵੀ ਸਭ ਜਾਣੇ ਵੈਬਸਾਈਟਸ ਯੂਜ਼ ਕਰਦੇ ਨੇ, ਉਹਦੇ ਨਾਲ ਆਪਣਾ ਬਿਜ਼ਨਸ ਗਰੋਥ ਹੁੰਦਾ ਐਜ਼ ਵੈਲ। ਅਗਰ ਅਸੀਂ ਆਪਣਾ ਕੁਛ ਵੀ ਬਿਜ਼ਨਸ ਅਗਰ ਖੁਦ ਦਾ ਗਰੋ ਕਰਨਾ ਚਾਹੁੰਦੇ ਹਾਂ ਤਾਂ ਵੀ ਅਸੀਂ ਵੈਬਸਾਈਟਸ ਬਣਾ ਸਕਦੇ ਹਾਂ। ਅਸੀਂ ਕਿਸੇ ਹੋਰ ਦੀ ਵੈਬਸਾਈਟਸ ਬਣਾ ਕੇ ਅਰਨਿੰਗ ਵੀ ਕਰ ਸਕਦੇ ਹਾਂ। ਤਾਂ ਬੱਚੇ ਅਗਰ ਵੈਬਸਾਈਟ ਸਿੱਖਣਗੇ ਤਾਂ ਉਹਦਾ ਟਾਸਕ ਵੀ ਈਜ਼ੀ ਹੈ ਅਤੇ ਉਹ ਜਲਦੀ ਸਿੱਖ ਸਕਦੇ ਨੇ ਅਤੇ ਅਰਨਿੰਗ ਵੀ ਕਰ ਸਕਦੇ ਨੇ।
ਤੁਸੀਂ ਆਪ ਵੀ ਇਸ ਟਾਈਮ ਹੁਣ ਹਜੇ ਸਟੱਡੀ ਕਰ ਰਹੇ ਹੋ ਜਾਂ ਤੁਸੀਂ ਕਰ ਚੁੱਕੇ ਹੋ?
ਮੈਂ ਇਸ ਟਾਈਮ ਸਟੱਡੀ ਕਰ ਰਹੀ ਹਾਂ, ਮੈਂ ਫਾਈਨਲ ਈਅਰ ਦੀ ਸਟੂਡੈਂਟ ਹਾਂ।
ਤੇ ਸਟੱਡੀ ਦੇ ਨਾਲ ਨਾਲ ਤੁਸੀਂ ਇੱਥੇ ਆ ਕੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਹੋ?
ਹਾਂਜੀ, ਮੈਂ ਸਟੱਡੀ ਦੇ ਨਾਲ ਇੱਥੇ ਟ੍ਰੇਨਿੰਗ ਦਿੰਦੀ ਹਾਂ।
ਤੁਹਾਡਾ ਆਪਣਾ ਕਿੰਨਾ ਕੁ ਫਾਇਦਾ ਹੁੰਦਾ ਉਹਦੇ ਵਿੱਚ, ਕਿ ਤੁਹਾਨੂੰ ਕਿੰਨੀ ਕੁ ਜਿਹੜੀ ਨੌਲੇਜ ਆ ਤੁਹਾਡੀ ਇਨਹਾਂਸ ਹੁੰਦੀ ਹੈ?
ਦੇਖੋ, ਹਰ ਹਰ ਟਾਈਮ ਫਾਇਦਾ ਨਹੀਂ ਦੇਖਿਆ ਜਾਂਦਾ। ਅਸੀਂ ਸੋਚ ਰਹੇ ਹਾਂ ਕਿ ਅਸੀਂ ਅਗਰ ਮੇਰੇ ਕੋਲ ਸਕਿੱਲਸ ਹੈਗੀਆਂ ਨੇ ਤਾਂ ਮੈਂ ਬਾਕੀਆਂ ਨੂੰ ਵੀ ਦੇ ਸਕਾਂ। ਹੋ ਸਕਦਾ ਉਹ ਬਾਅਦ ਵਿੱਚ ਅੱਗੇ ਕਿਸੇ ਹੋਰ ਨੂੰ ਫੋਰਵਰਡ ਕਰ ਸਕਣ ਸਕਿੱਲਸ। ਇਹਦੇ 'ਚ ਉਹਨਾਂ ਦਾ ਫਾਇਦਾ ਹੈ, ਮੇਰਾ ਫਾਇਦਾ ਵੀ ਹੈ ਅਤੇ ਨਾਲ ਦੇ ਨਾਲ ਉਹਨਾਂ ਦੀ ਸਕਿੱਲਸ ਵੀ ਐਨਹਾਂਸ ਹੋ ਰਹੀਆਂ ਨੇ।
ਜਿਹੜੇ ਬੱਚੇ ਇੱਥੇ ਆ ਕੇ ਸਿੱਖਦੇ ਨੇ, ਕਿਹੜੀ ਕਲਾਸ ਤੋਂ ਬੱਚੇ ਤੁਹਾਡੇ ਕੋਲੇ ਆਉਂਦੇ ਨੇ ਸਿੱਖਣ ਵਾਸਤੇ?
ਜਿਹੜੇ ਸਾਡੇ ਬੇਸਿਕਸ ਦੇ ਬੱਚੇ ਨੇ ਉਹ ਤਾਂ 8th ਤੋਂ ਸਟਾਰਟ ਨੇ, 8th, 9th, 10th mix students ਨੇ, ਕਿਸੇ ਵੀ ਕਲਾਸ ਦੇ ਅਸੀਂ ਇੱਥੇ ਸਿਖਾਉਂਦੇ ਹਾਂ ਬੇਸਿਕਸ। ਅਤੇ ਫਸਟ ਈਅਰ BTech ਦੇ ਜਾਂ ਫਿਰ BCA ਦੇ ਸਟੂਡੈਂਟਸ ਜਾਂ ਫਿਰ ਕੋਈ ਵੀ ਸਾਡੇ ਕੋਲ ਆ ਕੇ web designing, graphic designing, digital marketing ਸਿੱਖ ਸਕਦਾ।
ਕੋਈ ਪੈਸੇ ਤਾਂ ਨਹੀਂ ਲਿੱਤੇ ਜਾਂਦੇ ਇੱਥੇ ਕਿਸੇ ਤੋਂ?
ਨਹੀਂ ਜੀ, ਕੋਈ ਪੈਸੇ ਨਹੀਂ ਲਿੱਤੇ ਜਾਂਦੇ।
ਮੈਮ, ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਸਰ, ਮੈਂ ਇੱਥੇ ਗ੍ਰਾਫਿਕ ਡਿਜ਼ਾਇਨਿੰਗ ਸਿਖਾ ਰਹੀ ਹਾਂ ਬੱਚਿਆਂ ਨੂੰ, ਜਿਹੜੀ ਕਿ ਬੱਚੇ ਆਪਣੇ ਪੂਰੇ ਫੀਸ ਨਹੀਂ ਦੇ ਪਾਉਂਦੇ ਜਾਂ ਜਿਨ੍ਹਾਂ ਨੂੰ ਲੋੜਵੰਦ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਸਾਡੇ ਕੋਲ ਆ ਕੇ ਸਿੱਖ ਸਕਦੇ ਨੇ। ਅਤੇ ਗ੍ਰਾਫਿਕ ਡਿਜ਼ਾਇਨਿੰਗ ਦਾ ਸਾਰਾ ਹੋਏਗਾ, ਫੋਟੋਸ਼ੋਪ ਵਗੈਰਾ ਜਿੰਨਾ ਵੀ ਹੋਏਗਾ, ਸਾਰਾ ਵਰਕ ਇੱਥੇ ਸਿਖਾਇਆ ਜਾਂਦਾ ਹੈ।
ਜਿਹੜੇ ਬੱਚੇ ਤੁਹਾਡੇ ਕੋਲੇ ਸਿੱਖਣ ਵਾਸਤੇ ਆਉਂਦੇ ਨੇ, ਕੋਈ ਚਾਰਜਿਸ ਲਿੱਤੇ ਜਾਂਦੇ ਉਹਨਾਂ ਤੋਂ?
ਨਹੀਂ ਸਰ, ਫਿਲਹਾਲ ਤਾਂ ਖਾਸ ਚਾਰਜਿਸ ਨਹੀਂ ਕੀਤੇ ਜਾਂਦੇ ਉਹਨਾਂ ਨੂੰ। ਅਗਰ ਕੋਈ ਨਹੀਂ ਕੋਈ ਪੇ ਕਰ ਸਕਦਾ ਤਾਂ ਅਸੀਂ ਕਿਸੇ ਨੂੰ ਕੰਪੈਲ ਨਹੀਂ ਕੀਤਾ ਜਾਂਦਾ।
ਗ੍ਰਾਫਿਕ ਡਿਜ਼ਾਇਨਿੰਗ ਸਿੱਖ ਕੇ ਤੁਹਾਨੂੰ ਲੱਗਦਾ ਕਿ ਬੱਚਾ ਅੱਜ ਦੇ ਟਾਈਮ ਦੇ ਵਿੱਚ ਆਪਣੇ ਜੋਗਾ ਅਰਨ ਕਰ ਸਕਦਾ?
ਸਰ, ਬਹੁਤ ਵਧੀਆ ਕਰ ਸਕਦਾ ਹੈ। ਈਵਨ ਆਪਣਾ ਮੰਥਲੀ, ਅਗਰ ਮੈਂ ਜ਼ਿਆਦਾ ਨਾ ਬੋਲਾਂ ਤਾਂ 30 to 40,000 ਆਪਣਾ ਮੰਥਲੀ ਅਰਨ ਕਰ ਸਕਦਾ ਹੈ।
ਤੇ ਤੁਸੀਂ ਮਤਲਬ ਕਿ ਇੱਕ ਬੱਚੇ ਨੂੰ ਉਹ 30 to 40,000 earn ਕਰ ਸਕੇ, ਇੰਨੇ ਜੋਗਾ ਇੱਥੋਂ ਕਰਕੇ ਭੇਜਦੇ ਹੋ?
ਇੰਨਾ ਬੈਲੈਂਸ ਇਹਨਾਂ ਨੂੰ ਬਣਾ ਕੇ, ਇਹਨਾਂ ਨੂੰ ਪੂਰਾ ਕਰਕੇ ਦੇ ਕੇ ਜਾਊਂਗੀ ਇਹਨਾਂ ਨੂੰ, ਜਿੰਨਾ ਕਿ ਆਪਣਾ ਇਹ ਬੈਲੈਂਸ ਆਪਣਾ ਇਹ ਵਧੀਆ ਬਣਾ ਲੈਣ, ਆਪਣਾ ਬੇਸ ਵਧੀਆ ਬਣ ਜਾਵੇ ਇਹਨਾਂ ਦਾ, ਇਹ ਆਪਣੀ ਆਉਣ ਵਾਲੀ ਲਾਈਫ ਦੇ ਵਿੱਚ ਵਧੀਆ ਹੋ ਜਾਣ, ਤਾਂ ਨੈਕਸਟ ਕਿਸੇ ਨੂੰ ਅੱਗੇ ਦੱਸ ਵੀ ਸਕਣ ਵੀ ਅਸੀਂ ਕੁਝ ਕੀਤਾ ਹੋਇਆ ਅਤੇ ਅਸੀਂ ਕਿੱਥੋਂ ਕਰਕੇ ਆਏ ਹਾਂ, ਇਹ ਵੀ ਹੈ। ਅਤੇ ਜ਼ਰੂਰ ਸਾਡੇ ਨਾਲ ਜੁੜੋ ਸਾਰੇ ਜਾਣੇ, ਹੋਰ ਬੱਚੇ ਆਉਣ ਸਗੋਂ ਬਹੁਤ ਵਧੀਆ ਗੱਲ ਹੈ, ਹੋਰ ਬੱਚੇ ਆਉਣੇ ਚਾਹੀਦੇ ਸਾਡੇ ਇੰਸਟੀਚਿਊਟ ਦੇ ਵਿੱਚ।
ਹਾਂਜੀ, ਤੁਸੀਂ ਇੱਥੇ ਬੱਚਿਆਂ ਨੂੰ ਜਿਹੜਾ ਕੀ ਟ੍ਰੇਨਿੰਗ ਦਿੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤੇ ਜੀ। ਬੇਸਿਕਲੀ ਅਸੀਂ ਇੱਥੇ ਬੱਚਿਆਂ ਨੂੰ digital ਮਾਰਕੀਟਿੰਗ ਤੇ ਵੀਡੀਓ ਐਡੀਟਿੰਗ ਵੀ ਸਿਖਾਉਂਦੇ ਹਾਂ ਤੇ ਲਾਈਕ ਕਿਉਂਕਿ ਹੁਣ ਆਉਣ ਵਾਲਾ ਟਾਈਮ ਆ, ਸੋਸ਼ਲ ਮੀਡੀਆ ਦਾ ਟਾਈਮ ਆ, ਹਰੇਕ ਬ੍ਰਾਂਡ ਨੂੰ ਚਾਹੀਦਾ ਵੀ ਉਹਨਾਂ ਦਾ ਸੋਸ਼ਲ ਮੀਡੀਆ ਮੈਨੇਜ ਹੋਵੇ ਤੇ digital ਮਾਰਕੀਟਿੰਗ ਹੋਵੇ, ਉਹਨਾਂ ਦੀ ਵੈਬਸਾਈਟ ਬਣੇ ਤੇ ਬਾਕੀ ਵੀਡੀਓ ਐਡੀਟਿੰਗ ਵੀ ਆਪਾਂ ਇੱਥੇ ਸਿਖਾਉਂਦੇ ਹਾਂ ਤੇ ਉਹ ਸਾਰਾ ਕੁਛ as a free of cost ਹੁੰਦਾ। ਜਿਹੜੇ ਬੱਚੇ ਨੀਡੀ ਨੇ, ਜਿਹੜੇ ਲੋੜਵੰਦ ਬੱਚੇ, ਉਹਨਾਂ ਨੂੰ ਫ੍ਰੀ ਆਫ ਕੋਸਟ ਸਿਖਾਇਆ ਜਾਂਦਾ ਵਾ ਤੇ ਅੱਗੇ ਉਹਨਾਂ ਨੂੰ ਕੰਮ ਵੀ ਪ੍ਰੋਵਾਈਡ ਕੀਤਾ ਜਾਂਦਾ ਤਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਵਧੀਆ ਅਰਨ ਕਰ ਸਕਣ।
ਮਤਲਬ ਤੁਸੀਂ ਇੱਥੇ ਬੱਚਿਆਂ ਨੂੰ ਸਿਖਾਉਂਦੇ ਹੋ, ਉਹਦੇ ਨਾਲ ਨਾਲ ਬੱਚਿਆਂ ਨੂੰ ਜਿਹੜਾ ਇੰਨੇ ਜੋਗਾ ਕਰਦੇ ਹੋ ਵੀ ਉਹ ਆਪਣੇ ਪ੍ਰੋਜੈਕਟਸ ਆਪ ਜਿਹੜਾ ਖੁਦ ਮੈਨੇਜ ਕਰ ਸਕਣ।
ਹਾਂਜੀ, ਉਹ ਵਧੀਆ ਤਰੀਕੇ ਨਾਲ ਮੈਨੇਜ ਕਰ, ਕੁਛ ਕੰਪਨੀਜ਼ 'ਤੇ ਉਹਨਾਂ ਨੂੰ ਅਪਲਾਈ ਕਰਨ ਲਈ ਦੱਸ ਦਿੰਦੇ ਹਾਂ ਆਪਾਂ ਤੇ ਬਾਕੀ ਉਹਨਾਂ ਨੂੰ ਫਰੀਲਾਂਸ ਪ੍ਰੋਜੈਕਟ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ।
ਸੋ ਇਹ ਇੱਕ ਇੰਸਟੀਟਿਊਟ ਜਿਹੜਾ ਇੱਕ ਉਪਰਾਲਾ ਨਵਾਂ ਕੀਤਾ ਗਿਆ, ਜਿੱਥੇ ਕਿ ਜਿਹੜੇ ਬੱਚੇ ਸਿੱਖਣਾ ਚਾਹੁੰਦੇ ਨੇ ਕੁਛ, ਪਰ ਜਿਨ੍ਹਾਂ ਕੋਲੇ ਥੋੜ੍ਹੀ ਫਾਈਨੈਂਸ਼ੀਅਲ ਪ੍ਰੋਬਲਮ ਹੈ ਜਾਂ ਜਿਹੜੇ ਕਿਸੇ ਹੋਰ ਰੀਜ਼ਨ ਕਰਕੇ ਨਹੀਂ ਸਿੱਖ ਸਕਦੇ, ਤਾਂ ਤੁਹਾਡੇ ਕੋਲੇ ਬਹੁਤ ਵਧੀਆ ਆਪਸ਼ਨ ਹੈ। ਮਾਰਕੀਟ ਦੇ ਵਿੱਚ ਤੁਸੀਂ ਅਗਰ ਕੰਮ ਕਰਨਾ ਹੈ, ਤੁਸੀਂ ਅਗਰ digital ਜਿਹੜੇ ਆਪਣੇ ਆਪ ਨੂੰ ਬਣਾਉਣਾ ਹੈ, ਤਾਂ ਤੁਸੀਂ ਜ਼ਰੂਰ ਇਹ ਕੋਰਸਿਸ ਕਰ ਸਕਦੇ ਹੋ ਆ ਕੇ, ਫ੍ਰੀ ਆਫ ਕੋਸਟ ਨੇ, ਅਤੇ ਆਪ ਵੀ ਸਿੱਖੋ ਅਤੇ ਹੋਰਾਂ ਨੂੰ ਵੀ ਸਿਖਾਓ। ਇੱਦਾਂ ਹੀ ਤੁਹਾਡੇ ਨਾਲ ਹੋਰ ਇਨਫੋਰਮੇਸ਼ਨ ਸ਼ੇਅਰ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਧੰਨਵਾਦ।